ਖੁਸ਼ ਰਹਿਣਾ ਤੇ ਖੁੱਲ੍ਹ ਕੇ ਹੱਸਣਾ ਕੌਣ ਨਹੀਂ ਚਾਹੁੰਦਾ? ਹਰ ਕੋਈ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦਾ ਹੈ। ਖੁਸ਼ਹਾਲ ਜ਼ਿੰਦਗੀ ਹਰ ਵਿਅਕਤੀ ਦਾ ਸੁਪਨਾ ਹੁੰਦਾ ਹੈ। ਹਰ ਇੱਕ ਵਿਅਕਤੀ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਜੋ ਆਪਣੀ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰ ਸਕੇ, ਪਰ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਇਨਸਾਨ ਖੁਸ਼ ਰਹਿਣਾ ਹੀ ਭੁੱਲ ਗਿਆ ਹੈ। ਘਰ ਦੀ ਜ਼ਿੰਮੇਵਾਰੀ, ਕਰੀਅਰ ਦੀ ਚਿੰਤਾ, ਭੱਜ ਦੌੜ, ਬੱਚਿਆਂ ਦੀ ਫਿਕਰ, ਇਸ ਸਭ ਦੇ ਵਿੱਚ ਲੋਕ ਆਪਣੀ ਖੁਸ਼ੀ ਦਾ ਖਿਆਲ ਹੀ ਨਹੀਂ ਰੱਖਦੇ। ਸੋ ਅੱਜ ਅਸੀਂ ਡੇਲੀ ਗਿਆਨ ਦੇ ਵਿੱਚ ਤੁਹਾਨੂੰ ਖੁਸ਼ ਰਹਿਣ ਦੇ ਕੁਝ ਆਸਾਨ ਤਰੀਕੇ ਦੱਸਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਖੁਸ਼ ਰਹਿ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਇਸ ਨੂੰ ਲੈ ਕੇ ਜ਼ਰੂਰ ਸੋਚੋ। ਆਪਣੇ ਲਈ ਟੀਚੇ ਨਿਰਧਾਰਿਤ ਕਰੋ, ਉਸ ਟੀਚੇ ਨੂੰ ਪੂਰਾ ਕਰਨ ਦੇ ਲਈ ਕੰਮ ਕਰੋ। ਇਸ ਨਾਲ ਤੁਹਾਨੂੰ ਜੀਵਨ ਪ੍ਰਤੀ ਸੈਟੀਸਫੈਕਸ਼ਨ ਹੋਵੇਗੀ। ਦੂਜਾ, ਖੁਸ਼ਹਾਲ ਲੋਕ ਆਪਣੀ ਸੀਮਾ ਜਾਣਦੇ ਨੇ। ਉਹ ਇਹ ਵੀ ਜਾਣਦੇ ਨੇ ਕਿ ਇਹ ਤਰੀਕਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ। ਇਸ ਲਈ ਆਪਣੀਆਂ ਸੀਮਾਵਾਂ ਨਿਰਧਾਰਿਤ ਕਰੋ ਅਤੇ ਕੁਝ ਚੀਜ਼ਾਂ ਲਈ ਨਾ ਕਹਿਣਾ ਵੀ ਸਿੱਖੋ। ਤੀਜਾ, ਥੱਕੇ ਹੋਏ ਸਰੀਰ ਨੂੰ ਹਰ ਕੰਮ ਔਖਾ ਲੱਗਦਾ ਹੈ। ਇਸ ਨਾਲ ਤੁਸੀਂ ਮਾਨਸਿਕ ਤੌਰ ਤੇ ਵੀ ਥੱਕੇ ਮਹਿਸੂਸ ਕਰ ਸਕਦੇ ਹੋ। ਇਸ ਲਈ ਆਪਣੀ ਜੀਵਨ ਸ਼ੈਲੀ ਦੇ ਵਿੱਚ ਬ੍ਰੇਕ ਲੈਣਾ ਸਿੱਖੋ। ਬ੍ਰੇਕ ਟਾਈਮ ਜਾਂ ਫ੍ਰੀ ਟਾਈਮ ਦੇ ਵਿੱਚ ਤੁਸੀਂ ਸੰਗੀਤ ਵੀ ਸੁਣ ਸਕਦੇ ਹੋ। ਚੰਗਾ ਸੰਗੀਤ ਤੁਹਾਡੇ ਮੂਡ ਨੂੰ ਬਦਲ ਸਕਦਾ ਹੈ। ਸੋ ਅੱਜ ਦੇ ਡੇਲੀ ਗਿਆਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਯਾਨੀ ਕਿ ਸਿੱਖਿਆ ਨੂੰ ਦਿਓ ਇਜਾਜ਼ਤ। ਧੰਨਵਾਦ। ਖੁਸ਼ ਰਹਿਣਾ ਤੇ ਖੁੱਲ੍ਹ ਕੇ ਹੱਸਣਾ ਕੌਣ ਨਹੀਂ ਚਾਹੁੰਦਾ? ਹਰ ਕੋਈ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦਾ ਹੈ। ਖੁਸ਼ਹਾਲ ਜ਼ਿੰਦਗੀ ਹਰ ਵਿਅਕਤੀ ਦਾ ਸੁਪਨਾ ਹੁੰਦਾ ਹੈ। ਹਰ ਇੱਕ ਵਿਅਕਤੀ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਜੋ ਆਪਣੀ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰ ਸਕੇ, ਪਰ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਇਨਸਾਨ ਖੁਸ਼ ਰਹਿਣਾ ਹੀ ਭੁੱਲ ਗਿਆ ਹੈ। ਘਰ ਦੀ ਜ਼ਿੰਮੇਵਾਰੀ, ਕਰੀਅਰ ਦੀ ਚਿੰਤਾ, ਭੱਜ ਦੌੜ, ਬੱਚਿਆਂ ਦੀ ਫਿਕਰ, ਇਸ ਸਭ ਦੇ ਵਿੱਚ ਲੋਕ ਆਪਣੀ ਖੁਸ਼ੀ ਦਾ ਖਿਆਲ ਹੀ ਨਹੀਂ ਰੱਖਦੇ। ਸੋ ਅੱਜ ਅਸੀਂ ਡੇਲੀ ਗਿਆਨ ਦੇ ਵਿੱਚ ਤੁਹਾਨੂੰ ਖੁਸ਼ ਰਹਿਣ ਦੇ ਕੁਝ ਆਸਾਨ ਤਰੀਕੇ ਦੱਸਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਖੁਸ਼ ਰਹਿ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਇਸ ਨੂੰ ਲੈ ਕੇ ਜ਼ਰੂਰ ਸੋਚੋ। ਆਪਣੇ ਲਈ ਟੀਚੇ ਨਿਰਧਾਰਿਤ ਕਰੋ, ਉਸ ਟੀਚੇ ਨੂੰ ਪੂਰਾ ਕਰਨ ਦੇ ਲਈ ਕੰਮ ਕਰੋ। ਇਸ ਨਾਲ ਤੁਹਾਨੂੰ ਜੀਵਨ ਪ੍ਰਤੀ ਸੈਟੀਸਫੈਕਸ਼ਨ ਹੋਵੇਗੀ। ਦੂਜਾ, ਖੁਸ਼ਹਾਲ ਲੋਕ ਆਪਣੀ ਸੀਮਾ ਜਾਣਦੇ ਨੇ। ਉਹ ਇਹ ਵੀ ਜਾਣਦੇ ਨੇ ਕਿ ਇਹ ਤਰੀਕਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ। ਇਸ ਲਈ ਆਪਣੀਆਂ ਸੀਮਾਵਾਂ ਨਿਰਧਾਰਿਤ ਕਰੋ ਅਤੇ ਕੁਝ ਚੀਜ਼ਾਂ ਲਈ ਨਾ ਕਹਿਣਾ ਵੀ ਸਿੱਖੋ। ਤੀਜਾ, ਥੱਕੇ ਹੋਏ ਸਰੀਰ ਨੂੰ ਹਰ ਕੰਮ ਔਖਾ ਲੱਗਦਾ ਹੈ। ਇਸ ਨਾਲ ਤੁਸੀਂ ਮਾਨਸਿਕ ਤੌਰ ਤੇ ਵੀ ਥੱਕੇ ਮਹਿਸੂਸ ਕਰ ਸਕਦੇ ਹੋ। ਇਸ ਲਈ ਆਪਣੀ ਜੀਵਨ ਸ਼ੈਲੀ ਦੇ ਵਿੱਚ ਬ੍ਰੇਕ ਲੈਣਾ ਸਿੱਖੋ। ਬ੍ਰੇਕ ਟਾਈਮ ਜਾਂ ਫ੍ਰੀ ਟਾਈਮ ਦੇ ਵਿੱਚ ਤੁਸੀਂ ਸੰਗੀਤ ਵੀ ਸੁਣ ਸਕਦੇ ਹੋ। ਚੰਗਾ ਸੰਗੀਤ ਤੁਹਾਡੇ ਮੂਡ ਨੂੰ ਬਦਲ ਸਕਦਾ ਹੈ। ਸੋ ਅੱਜ ਦੇ ਡੇਲੀ ਗਿਆਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਯਾਨੀ ਕਿ ਸਿੱਖਿਆ ਨੂੰ ਦਿਓ ਇਜਾਜ਼ਤ। ਧੰਨਵਾਦ। ਖੁਸ਼ ਰਹਿਣਾ ਤੇ ਖੁੱਲ੍ਹ ਕੇ ਹੱਸਣਾ ਕੌਣ ਨਹੀਂ ਚਾਹੁੰਦਾ? ਹਰ ਕੋਈ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦਾ ਹੈ। ਖੁਸ਼ਹਾਲ ਜ਼ਿੰਦਗੀ ਹਰ ਵਿਅਕਤੀ ਦਾ ਸੁਪਨਾ ਹੁੰਦਾ ਹੈ।
ਹਰ ਇੱਕ ਵਿਅਕਤੀ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਜੋ ਆਪਣੀ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰ ਸਕੇ, ਪਰ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਇਨਸਾਨ ਖੁਸ਼ ਰਹਿਣਾ ਹੀ ਭੁੱਲ ਗਿਆ ਹੈ। ਘਰ ਦੀ ਜ਼ਿੰਮੇਵਾਰੀ, ਕਰੀਅਰ ਦੀ ਚਿੰਤਾ, ਭੱਜ ਦੌੜ, ਬੱਚਿਆਂ ਦੀ ਫਿਕਰ, ਇਸ ਸਭ ਦੇ ਵਿੱਚ ਲੋਕ ਆਪਣੀ ਖੁਸ਼ੀ ਦਾ ਖਿਆਲ ਹੀ ਨਹੀਂ ਰੱਖਦੇ। ਸੋ ਅੱਜ ਅਸੀਂ ਡੇਲੀ ਗਿਆਨ ਦੇ ਵਿੱਚ ਤੁਹਾਨੂੰ ਖੁਸ਼ ਰਹਿਣ ਦੇ ਕੁਝ ਆਸਾਨ ਤਰੀਕੇ ਦੱਸਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਖੁਸ਼ ਰਹਿ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਇਸ ਨੂੰ ਲੈ ਕੇ ਜ਼ਰੂਰ ਸੋਚੋ। ਆਪਣੇ ਲਈ ਟੀਚੇ ਨਿਰਧਾਰਿਤ ਕਰੋ, ਉਸ ਟੀਚੇ ਨੂੰ ਪੂਰਾ ਕਰਨ ਦੇ ਲਈ ਕੰਮ ਕਰੋ। ਇਸ ਨਾਲ ਤੁਹਾਨੂੰ ਜੀਵਨ ਪ੍ਰਤੀ ਸੈਟੀਸਫੈਕਸ਼ਨ ਹੋਵੇਗੀ। ਦੂਜਾ, ਖੁਸ਼ਹਾਲ ਲੋਕ ਆਪਣੀ ਸੀਮਾ ਜਾਣਦੇ ਨੇ। ਉਹ ਇਹ ਵੀ ਜਾਣਦੇ ਨੇ ਕਿ ਇਹ ਤਰੀਕਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ। ਇਸ ਲਈ ਆਪਣੀਆਂ ਸੀਮਾਵਾਂ ਨਿਰਧਾਰਿਤ ਕਰੋ ਅਤੇ ਕੁਝ ਚੀਜ਼ਾਂ ਲਈ ਨਾ ਕਹਿਣਾ ਵੀ ਸਿੱਖੋ। ਤੀਜਾ, ਥੱਕੇ ਹੋਏ ਸਰੀਰ ਨੂੰ ਹਰ ਕੰਮ ਔਖਾ ਲੱਗਦਾ ਹੈ। ਇਸ ਨਾਲ ਤੁਸੀਂ ਮਾਨਸਿਕ ਤੌਰ ਤੇ ਵੀ ਥੱਕੇ ਮਹਿਸੂਸ ਕਰ ਸਕਦੇ ਹੋ। ਇਸ ਲਈ ਆਪਣੀ ਜੀਵਨ ਸ਼ੈਲੀ ਦੇ ਵਿੱਚ ਬ੍ਰੇਕ ਲੈਣਾ ਸਿੱਖੋ। ਬ੍ਰੇਕ ਟਾਈਮ ਜਾਂ ਫ੍ਰੀ ਟਾਈਮ ਦੇ ਵਿੱਚ ਤੁਸੀਂ ਸੰਗੀਤ ਵੀ ਸੁਣ ਸਕਦੇ ਹੋ। ਚੰਗਾ ਸੰਗੀਤ ਤੁਹਾਡੇ ਮੂਡ ਨੂੰ ਬਦਲ ਸਕਦਾ ਹੈ। ਸੋ ਅੱਜ ਦੇ ਡੇਲੀ ਗਿਆਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਯਾਨੀ ਕਿ ਸਿੱਖਿਆ ਨੂੰ ਦਿਓ ਇਜਾਜ਼ਤ। ਧੰਨਵਾਦ।